ਪਿਆਰੇ ਬੱਚੋ, ਅੱਜ ਆਪਾਂ Class 5th ਮੇਰੀ ਦੁਨੀਆ ਪਾਠ ਨੰਬਰ 7 ਮਨੁੱਖ ਦੇ ਸਾਥੀ ਜੰਤੂ ਪੜ੍ਹਾਂਗੇ। ਚਲੋ ਸ਼ੁਰੂ ਕਰਦੇ ਹਾਂ। ਮਨੁੱਖਾਂ ਤੇ ਜੰਤੂਆਂ ਦਾ ਰਿਸ਼ਤਾ ਬਹੁਤ ਪੁਰਾਣਾ ਹੈ। ਮਨੁੱਖ ਨੂੰ ਇਹਨਾਂ ਜੰਤੂਆਂ ਤੋਂ ਸਾਥ ਦੇ ਨਾਲ ਨਾਲ ਬਹੁਤ ਸਾਰੀਆਂ ਸੌਗਾਤਾਂ ਮਿਲਦੀਆਂ ਹਨ। ਆਓ ਆਪਾਂ ਵਿਸਤਾਰ ਨਾਲ ਜਾਣਕਾਰੀ ਪ੍ਰਾਪਤ ਕਰੀਏ। ਦੇਖੋ ਬੱਚੋ, ਮਨੁੱਖਾਂ ਤੇ ਜੰਤੂਆਂ ਦਾ ਬਹੁਤ ਪੁਰਾਣਾ ਰਿਸ਼ਤਾ ਹੈ ਤੇ ਆਪਾਂ ਕਹੀਏ ਵੀ ਸਿਰਫ ਆਪਾਂ ਉਹਨਾਂ ਦਾ ਸਾਥ ਨਹੀਂ, ਆਪਾਂ ਨੂੰ ਉਹਨਾਂ ਤੋਂ ਬਹੁਤ ਸਾਰੀ ਸੌਗਾਤਾਂ ਵੀ ਆਪਾਂ ਨੂੰ ਮਿਲਦੀ ਹੈ। ਇਹਨੂੰ ਆਪਾਂ ਵਿਸਤਾਰ ਵਿੱਚ ਜਾਣਕਾਰੀ ਪ੍ਰਾਪਤ ਕਰਾਂਗੇ ਇਸ ਲੈਸਨ ਦੇ ਦੁਆਰਾ। ਦੇਖੋ, ਯੂਨਾਨ ਦੇ ਰਾਜਾ ਸਿਕੰਦਰ ਮਹਾਨ ਦੇ ਕੁੱਤੇ ਦਾ ਨਾਮ ਪੈਰੀਟਾਸ ਸੀ। ਠੀਕ ਹੈ, ਜਿਹੜੇ ਮਹਾਨ ਯੂਨਾਨ ਦੇ ਮਹਾਨ ਰਾਜਾ, ਜਿਹਨੂੰ ਆਪਾਂ ਕਹੀਏ ਰਾਜਾ ਸਿਕੰਦਰ, ਉਹਦਾ ਕੁੱਤੇ ਦਾ ਨਾਮ ਪੈਰੀਟੋਸ ਸੀ। ਅੱਛਾ, ਪਰਸੀਆ ਦੇ ਰਾਜੇ ਡੈਰੀਅਸ ਤੀਜੇ ਨੇ, ਡੈਰੀਅਸ ਜਿਹੜਾ ਤੀਜਾ ਡੈਰੀਅਸ ਸੀ, ਡੈਰੀਅਸ ਤੀਜੇ ਨੇ ਸਿਕੰਦਰ ਉੱਪਰ ਹਮਲਾ ਕਰ ਦਿੱਤਾ। ਯੁੱਧ ਦੌਰਾਨ ਇੱਕ ਹਾਥੀ ਸਿਕੰਦਰ ਨੂੰ ਕੁਚਲਣ ਹੀ ਵਾਲਾ ਸੀ ਕਿ ਉਸੇ ਵਕਤ ਉਸ ਦੇ ਕੁੱਤੇ ਪੈਰੀਟੋਸ ਨੇ ਹਾਥੀ ਦੇ ਮੂੰਹ ਉੱਤੇ ਛਾਲ ਮਾਰ ਕੇ ਹਾਥੀ ਦਾ ਧਿਆਨ ਦੂਸਰੇ ਪਾਸੇ ਕਰ ਦਿੱਤਾ ਅਤੇ ਸਿਕੰਦਰ ਦੀ ਜਾਨ ਬਚ ਗਈ। ਤੋ ਦੇਖੋ ਬੱਚੋ, ਇਸ ਕਹਾਣੀ ਤੋਂ ਵੀ ਆਪਾਂ ਨੂੰ ਕੀ ਪਤਾ ਲੱਗ ਰਿਹਾ ਵੀ ਕੁੱਤੇ ਨੇ, ਇੱਕ ਜਾਨਵਰ ਨੇ ਇੱਕ ਰਾਜੇ ਦੀ ਜਾਨ ਕਿਸ ਤਰ੍ਹਾਂ ਬਚਾਈ। ਇਹਦਾ ਮਤਲਬ ਉਹਨਾਂ ਦਾ ਸਾਥ ਆਪਣੇ ਲਈ ਕਿੰਨਾ ਜ਼ਰੂਰੀ ਹੈ ਤੇ ਉਹ ਬਹੁਤ ਜਿਹੜੇ ਆਪਣਾ ਰਿਸ਼ਤਾ ਜਿਹੜਾ ਹੈ ਉਹ ਬਹੁਤ ਇੱਕ ਵਧੀਆ ਰਿਸ਼ਤਾ ਹੈ ਜਾਨਵਰਾਂ ਨਾਲ ਆਪਣਾ ਤੇ ਪੁਰਾਣਾ ਰਿਸ਼ਤਾ ਹੈ। ਦੇਖੋ ਬੱਚੋ, ਬਹੁਤ ਸਾਰੇ ਮਹਾਨ ਹਸਤੀਆਂ ਦਾ ਵੱਖ-ਵੱਖ ਜੰਤੂਆਂ ਨਾਲ ਲਗਾਵ ਅਤੇ ਜੰਤੂਆਂ ਦੀ ਵਫਾਦਾਰੀ ਦੀਆਂ ਕਹਾਣੀਆਂ ਸੰਸਾਰ ਪ੍ਰਸਿੱਧ ਹੈ। ਇਸ ਤਰ੍ਹਾਂ ਦੀ ਬਹੁਤ ਸੀ ਕਹਾਣੀਆਂ ਹੈ ਜਿਹੜੇ ਜੰਤੂਆਂ ਨਾਲ ਜੁੜੀ ਹੋਈ ਹੈ ਤੇ ਉਹਨਾਂ ਦੀ ਵਫਾਦਾਰੀ ਲਈ ਜਿਹੜੇ ਸੰਸਾਰ 'ਚ ਪ੍ਰਸਿੱਧ ਹੈ। ਕੀ ਤੁਹਾਨੂੰ ਕਿਸੇ ਅਜਿਹੀ ਕਹਾਣੀ ਦਾ ਪਤਾ ਹੈ? ਆਪਣੇ ਘਰ ਦੇ ਕਿਸੇ ਬਜ਼ੁਰਗ ਮੈਂਬਰ ਨੂੰ ਪੁੱਛੋ ਕਿ ਕੀ ਉਹ ਕੋਈ ਅਜਿਹੀ ਗੱਲ ਜਾਣਦੇ ਹਨ। ਜੇ ਉਹਨਾਂ ਕੋਲ ਸੁਣ ਕੇ ਲਿਖੋ ਅਤੇ ਫਿਰ ਜਮਾਤ ਵਿੱਚ ਆਪਣੇ ਸਾਥੀ ਵਿਦਿਆਰਥੀਆਂ ਨਾਲ ਸਾਂਝੀ ਕਰੋ। ਤੁਸੀਂ ਵੀ ਆਪਦੇ ਘਰਕਿਆਂ ਨੂੰ, ਆਪਦੇ ਬਜ਼ੁਰਗਾਂ ਨੂੰ ਪੁੱਛੋ ਕਿ ਕੋਈ ਇਸ ਤਰ੍ਹਾਂ ਦੀ ਕਹਾਣੀ ਉਹ ਜਾਣਦੇ ਨੇ। ਜੇ ਜਾਣਦੇ, ਤੁਸੀਂ ਆਪਦੇ ਸਾਥੀ ਵਿਦਿਆਰਥੀਆਂ ਨਾਲ ਸਾਂਝੀ ਕਰੋ। ਕੁੱਤਾ ਆਪਣੇ ਵਫਾਦਾਰੀ ਅਤੇ ਰਾਖੀ ਕਰਨ ਵਰਗੇ ਗੁਣਾਂ ਕਰਕੇ ਮਨੁੱਖ ਦੁਆਰਾ ਬੜੇ ਪਿਆਰ ਨਾਲ ਪਾਲਿਆ ਜਾਂਦਾ ਹੈ। ਯਾਨੀ ਕੁੱਤਾ ਜਿਹੜਾ ਹੈ ਉਹ ਆਪਦੀ ਵਫਾਦਾਰੀ ਤੇ ਰਾਖੀ ਕਰਕੇ, ਇਹਨਾਂ ਗੁਣਾਂ ਕਰਕੇ ਇਨਸਾਨਾਂ ਜਾਂ ਮਨੁੱਖਾਂ ਦੁਆਰਾ ਬਹੁਤ ਪਿਆਰ ਨਾਲ ਪਾਲਿਆ ਜਾਂਦਾ ਹੈ। ਕੁੱਤਾ ਬਹੁਤ ਵੱਡੇ ਭੇਡਾਂ ਜਾਂ ਬੱਕਰੀਆਂ ਦੇ ਇੱਜੜ ਦੀ ਰਾਖੀ ਕਰ ਸਕਦਾ ਹੈ। ਇੱਕ ਬਹੁਤ ਵੱਡਾ ਜਿਹੜਾ ਇੱਜੜ ਦਾ ਮਤਲਬ ਹੁੰਦਾ, ਇੱਕ ਗਰੁੱਪ ਹੁੰਦਾ, ਇੱਕ ਸਮੂਹ ਹੁੰਦਾ ਭੇਡਾਂ ਦਾ, ਬੱਕਰੀਆਂ ਦਾ, ਜਿਹੜੇ ਚਰਾਉਣ ਜਾਂਦੇ ਨੇ, ਉਹਨਾਂ ਦਾ ਇੱਕ ਗਰੁੱਪ ਹੁੰਦਾ। ਤੁਸੀਂ ਦੇਖਿਆ ਹੋਣਾ, ਜਦੋਂ ਕੋਈ ਵੀ ਭੇਡ ਜਾਂ ਬੱਕਰੀ ਆਪਣੇ ਇੱਜੜ ਤੋਂ ਵਿਛੜ ਜਾਂਦੀ ਹੈ ਤਾਂ ਉਹ ਇੱਜੜ ਦੀ ਰਾਖੀ ਕਰ ਰਿਹਾ ਕੁੱਤਾ ਉਸ ਨੂੰ ਘੇਰ ਕੇ ਵਾਪਸ ਲੈ ਆਉਂਦਾ ਹੈ। ਤੁਸੀਂ ਦੇਖਿਆ ਹੋਣਾ, ਬੱਕਰੀ ਭੇਡ ਜਿਹੜੇ ਚਰਾਉਣ ਵਾਲੇ ਹੁੰਦੇ, ਉਹਨਾਂ ਦੇ ਨਾਲ ਇੱਕ ਕੁੱਤਾ ਵੀ ਹੁੰਦਾ ਹੈ। ਜਦੋਂ ਕੋਈ ਭੇਡ ਜਾਂ ਬੱਕਰੀ ਇੱਧਰ ਉੱਧਰ ਹੋ ਜਾਂਦੀ ਹੈ ਤਾਂ ਉਹ ਕੁੱਤਾ ਉਹਨੂੰ ਘੇਰ ਕੇ ਵਾਪਸ ਉੱਥੇ ਹੀ ਲਿਆਉਂਦਾ ਹੈ। ਕੁੱਤੇ ਦੀ ਸੁੰਘਣ ਅਤੇ ਸੁਣਨ ਦੀ ਸ਼ਕਤੀ ਵੀ ਕਮਾਲ ਦੀ ਹੈ। ਇਹ ਜੰਤੂ ਜ਼ਮੀਨ ਦੇ ਲਗਭਗ 40 ਫੁੱਟ ਥੱਲੇ ਦੀ ਗੰਧ ਪਛਾਣ ਸਕਦਾ ਹੈ। ਯਾਨੀ ਕਿ ਇਹਨਾਂ ਦੀ ਸੁੰਘਣ ਸ਼ਕਤੀ ਦੇਖੋ ਕਿੰਨੀ ਹੈ, 40 ਫੁੱਟ ਨੀਚੇ ਤੱਕ, ਥੱਲੇ ਤੱਕ ਦੀ ਗੰਧ ਪਛਾਣ ਸਕਦਾ ਹੈ। ਇਸ ਕਰਕੇ ਪੁਲਿਸ ਦੀ ਵੀ ਅਪਰਾਧੀਆਂ ਨੂੰ ਫੜਨ ਲਈ ਕੁੱਤਿਆਂ ਦੀ ਮਦਦ ਲੈਂਦੀ ਹੈ। ਕੁੱਤਾ ਮਨੁੱਖ ਦੇ ਮੁਕਾਬਲੇ ਚਾਰ ਗੁਣਾ ਵੱਧ ਦੂਰੀ ਤੋਂ ਆਵਾਜ਼ ਦੇ ਸਰੋਤ ਪਛਾਣ ਸਕਦਾ ਹੈ, ਯਾਨੀ ਕਿ ਚਾਰ ਗੁਣਾ ਵੱਧ ਆਪਣੇ ਤੋਂ ਸੁਣ ਸਕਦਾ ਉਹ। ਠੀਕ ਹੈ, ਅੱਗੇ ਦੇਖੋ, ਰੋਚਕ ਤੱਥ ਕੀ ਹੈ ਬੱਚੋ? ਰੋਚਕ ਤੱਥ ਹੈ, ਇੱਕ ਨਸਲ ਹੈ ਕੁੱਤੇ ਦੀ, ਜਿਸ ਨੂੰ ਜਿਹੜੀ ਕਿਹੜੀ ਨਸਲ ਹੈ? ਬੇਸਨਜੀ। ਬੇਸਨਜੀ ਜਿਹੜੀ ਹੈ, ਬੇਸਨਜੀ ਇੱਕ ਨਸਲ ਹੈ ਸ਼ਿਕਾਰੀ ਕੁੱਤੇ ਦੀ। ਅਜਿਹੀ ਨਸਲ ਹੈ ਜੋ ਗਲੇ ਦੀ ਵਿਸ਼ੇਸ਼ ਬਣਤਰ ਕਰਕੇ ਭੌਂਕ ਨਹੀਂ ਸਕਦਾ, ਪਰ ਰੇਕ ਜਾਂ ਤਾਨ ਵਰਗੀ ਆਵਾਜ਼ ਜਿਹੜੀ ਹੈ ਉਹ ਕੱਢਦੀ ਹੈ। ਇਹ ਜਿਹੜੀ ਨਸਲ ਹੈ, ਕੁੱਤਿਆਂ ਦੀ ਇੱਕ ਨਸਲ ਹੈ ਜੋ ਭੌਂਕ ਨਹੀਂ ਸਕਦਾ ਆਪਦੇ ਵਿਸ਼ੇਸ਼ ਗਲੇ ਦੀ ਬਣਾਵਟ ਕਰਕੇ, ਪਰ ਰੇਕ ਅਤੇ ਤਾਨ ਵਰਗੀ ਆਵਾਜ਼ ਕੱਢਦੀ ਹੈ। ਦੂਜਾ ਦੇਖੋ ਰੋਚਕ ਤੱਥ ਹੈ, ਸੰਨ 1957 ਵਿੱਚ ਰੂਸੀ ਪੁਲਾੜੀ ਯਾਨ ਸਪੂਤਨਿਕ ਰਾਹੀਂ ਪੁਲਾੜ ਵਿੱਚ ਜਾਣ ਵਾਲਾ ਜਿਉਂਦਾ ਪ੍ਰਾਣੀ, ਜਿਹਦਾ ਨਾਮ ਕੀ ਸੀ? ਲਾਈਕਾ ਨਾਂ ਦੀ ਕੁੱਤੀ ਸੀ ਇੱਕ ਇਹ, ਠੀਕ ਹੈ, ਇੱਕ ਜਾਨਵਰ ਸੀ ਜਿਹਦਾ ਨਾਮ ਲਾਈਕਾ ਸੀ। ਆਹ ਦੇਖੋ, ਬੇਸਨਜੀ ਨਸਲ ਦਾ ਕੁੱਤਾ ਦੇਖੋ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਆਹ ਲਾਈਕਾ ਹੈ ਜਿਹਨੂੰ ਪੁਲਾੜ ਵਿੱਚ ਭੇਜਿਆ ਗਿਆ ਸੀ ਰਸ਼ੀਆ ਵੱਲੋਂ। ਠੀਕ ਹੈ, ਪ੍ਰਸ਼ਨ ਨੰਬਰ 1, ਕਿਹਨਾਂ ਗੁਣਾਂ ਕਰਕੇ ਕੁੱਤਾ ਮਨੁੱਖ ਦਾ ਹਰਮਨ ਪਿਆਰਾ ਪਾਲਤੂ ਜਾਨਵਰ ਹੈ? ਵਫਾਦਾਰੀ ਅਤੇ ਰਾਖੀ ਕਰਨ ਵਰਗੇ ਗੁਣਾਂ ਕਰਕੇ ਕੁੱਤਾ ਮਨੁੱਖ ਦਾ ਹਰਮਨ ਪਿਆਰਾ ਪਾਲਤੂ ਜਾਨਵਰ ਹੈ, ਵਫਾਦਾਰੀ ਤੇ ਰਾਖੀ ਕਰਕੇ। ਪ੍ਰਸ਼ਨ ਨੰਬਰ 2 ਬੱਚੋ, ਰੂਸੀ ਪੁਲਾੜੀ ਯਾਨ ਸਪੁਤਨਿਕ ਰਾਹੀਂ ਪੁਲਾੜ ਵਿੱਚ ਭੇਜਿਆ ਗਿਆ ਪਹਿਲਾ ਜੰਤੂ ਕਿਹੜਾ ਸੀ ਅਤੇ ਉਸ ਦਾ ਕੀ ਨਾਂ ਸੀ? ਰੂਸੀ ਪੁਲਾੜੀ ਯਾਨ ਸਪੁਤਨਿਕ ਰਾਹੀਂ ਪੁਲਾੜ ਵਿੱਚ ਭੇਜਿਆ ਗਿਆ ਪਹਿਲਾ ਜੰਤੂ ਇੱਕ ਕੁੱਤੀ ਸੀ, ਜਿਸ ਦਾ ਨਾਮ ਲਾਈਕਾ ਸੀ। ਠੀਕ ਹੈ ਬੱਚੋ, ਅੱਗੇ ਦੇਖੋ।
ਮਨੁੱਖ ਅਤੇ ਜੰਤੂਆਂ ਦਾ ਬਹੁਤ ਪੁਰਾਣਾ ਸੰਬੰਧ ਹੈ। ਬਹੁਤ ਸਾਰੇ ਜੰਤੂ ਵੀ ਮਨੁੱਖ ਦੁਆਰਾ ਪਾਲੇ ਜਾਂਦੇ ਹਨ। ਬਹੁਤ ਸਾਰੇ ਜੰਤੂ ਹੈ ਜਿਹੜੇ ਮਨੁੱਖ ਦੁਆਰਾ ਪਾਲੇ ਜਾਂਦੇ ਹਨ। ਇਹ ਵੱਖ-ਵੱਖ ਤਰੀਕਿਆਂ ਨਾਲ ਮਨੁੱਖ ਦੀ ਸਹਾਇਤਾ ਕਰਦੇ ਹਨ। ਦੁੱਧ ਅਤੇ ਮੀਟ ਲਈ ਮਨੁੱਖ ਨੇ ਜਿਹੜੇ ਜਾਨਵਰ ਨੂੰ ਪਾਲਣਾ ਸ਼ੁਰੂ ਕੀਤਾ, ਉਹਨਾਂ ਵਿੱਚ ਭੇਡਾਂ ਅਤੇ ਬੱਕਰੀਆਂ ਮੁੱਖ ਤੌਰ 'ਤੇ ਸ਼ਾਮਲ ਹਨ। ਕੇਵਲ ਦੁੱਧ, ਆਂਡੇ ਅਤੇ ਮੀਟ ਹੀ ਨਹੀਂ, ਸਗੋਂ ਸਾਨੂੰ ਉਹ ਊਨ ਜਾਂ ਜਿਹੜਾ ਪਸ਼ਮ ਹੈ, ਪਸ਼ਮ ਵੀ ਇੱਕ ਕੱਪੜੇ ਦੀ ਇੱਕ ਰੇਸ਼ੇ ਦੀ ਇੱਕ ਕਿਸਮ ਹੁੰਦੀ ਹੈ। ਊਨ ਤਥਾ ਪਸ਼ਮ ਵੀ ਜੰਤੂਆਂ ਤੋਂ ਮਿਲਦੀ ਹੈ। ਕੀ ਤੁਸੀਂ ਜਾਣਦੇ ਹੋ ਕਿ ਕਿਹੜੇ ਜੰਤੂ ਸਾਨੂੰ ਊਨ ਦਿੰਦੇ ਹਨ? ਜਾਣਦੇ ਹੋ ਕਿਹੜੇ ਜਿਹੜੇ ਜਾਨਵਰ ਹੈ, ਜੰਤੂ ਸਾਨੂੰ ਊਨ ਦਿੰਦੇ ਨੇ? ਬਹੁਤ ਸਾਰੇ ਲੋਕ ਸਮਝਦੇ ਹਨ ਕਿ ਊਨ ਕੇਵਲ ਭੇਡਾਂ ਤੋਂ ਪ੍ਰਾਪਤ ਹੁੰਦੀ ਹੈ, ਪਰ ਕਈ ਹੋਰ ਵੀ ਜੰਤੂ ਹਨ ਜਿਨ੍ਹਾਂ ਤੋਂ ਅਸੀਂ ਊਨ ਹਾਸਲ ਕਰਦੇ ਹਾਂ। ਦੇਖੋ ਕਿਹੜੇ ਕਿਹੜੇ ਉਹ ਹੈ। ਪਹਿਲਾ ਖਰਗੋਸ਼। ਇੱਕ ਅੰਗੋਰਾ ਨਸਲ ਦਾ ਇੱਕ ਖਰਗੋਸ਼ ਹੁੰਦਾ ਹੈ। ਨਸਲ ਦੇ ਖਰਗੋਸ਼ ਤੋਂ ਪ੍ਰਾਪਤ ਊਨ ਦੇ ਰੇਸ਼ੇ ਬਹੁਤ ਮੁਲਾਇਮ ਅਤੇ ਲੰਬੇ ਹੁੰਦੇ ਨੇ। ਠੀਕ ਹੈ, ਆ ਰਿਹਾ ਇੱਧਰ ਬਣਾਇਆ ਹੋਇਆ ਹੈ ਅੰਗੋਰਾ ਖਰਗੋਸ਼। ਊਠ। ਮਨੁੱਖ ਊਠ ਦੀ ਜੱਤ ਅਰਥਾਤ ਵਾਲਾਂ ਤੋਂ ਨਾ ਕੇਵਲ ਉੱਨ ਪ੍ਰਾਪਤ ਕਰਦਾ ਹੈ, ਸਗੋਂ ਹੋਰ ਕਈ ਕਾਰਨਾਂ ਕਰਕੇ ਵੀ ਉਸ ਉੱਤੇ ਨਿਰਭਰ ਹੈ। ਊਠ ਤੋਂ ਸਿਰਫ ਆਪਾਂ ਨੂੰ ਊਨ ਕਰਕੇ ਆਪਾਂ ਨਿਰਭਰ ਨਹੀਂ, ਹੋਰ ਕਈ ਵੀ ਕਾਰਨ ਹੈ ਜਿਹਦੇ ਕਾਰਨ ਆਪਾਂ ਊਠ 'ਤੇ ਨਿਰਭਰ ਹੈ। ਕੀ ਤੁਸੀਂ ਜਾਣਦੇ ਹੋ ਕਿ ਪਸ਼ਮੀਨਾ ਨਾਂ ਦੀ ਊਨ ਹਿਮਾਲਿਆ ਦੇ ਪਹਾੜਾਂ ਵਿੱਚ ਮਿਲਣ ਵਾਲੀ ਪਸ਼ਮੀਨਾ ਨਾਂ ਦੀ ਬੱਕਰੀ ਦੇ ਵਾਲ ਤੋਂ ਮਿਲਦੀ ਹੈ? ਪਸ਼ਮੀਨਾ ਇੱਕ ਬਹੁਤ ਫੇਮਸ, ਬਹੁਤ ਪ੍ਰਸਿੱਧ ਇੱਕ ਰੇਸ਼ਾ ਹੈ ਅਤੇ ਬਹੁਤ ਮਹਿੰਗਾ ਵੀ ਹੁੰਦਾ। ਇਹ ਕਿੱਥੇ ਮਿਲਦਾ? ਹਿਮਾਲਿਆ ਦੇ ਪਹਾੜਾਂ ਵਿੱਚ ਰਹਿੰਦੀ ਇੱਕ ਬੱਕਰੀ ਜਿਸ ਦਾ ਨਾਮ ਪਸ਼ਮੀਨਾ ਹੈ, ਉਸ ਤੋਂ ਮਿਲਦਾ ਹੈ। ਆ ਰਿਹਾ ਪਸ਼ਮੀਨਾ ਬੱਕਰੀ, ਠੀਕ ਹੈ। ਕੀ ਤੁਸੀਂ ਇਹ ਚਿੰਨ੍ਹ ਦੇਖਿਆ ਹੈ? ਆਹ ਚਿੰਨ੍ਹ ਦੇਖਿਆ ਤੁਸੀਂ? ਇਹ ਚਿੰਨ੍ਹ ਜਿਹੜਾ ਹੈ, ਇਹ ਹੈ ਵੂਲ ਮਾਰਕ ਹੈ। ਵੂਲ ਮਾਰਕ ਯਾਨੀ ਕਿ ਕੱਪੜੇ ਦਾ ਇੱਕ ਹੋਲ ਮਾਰਕ ਹੁੰਦਾ ਹੈ, ਕੱਪੜੇ ਦੀ ਇੱਕ ਮੋਹਰ ਹੁੰਦੀ ਹੈ ਸਰਕਾਰ ਵੱਲੋਂ, ਹੋਲ ਮਾਰਕ। ਇਹ ਨਿਸ਼ਾਨ ਊਨ ਦੀ ਸ਼ੁੱਧਤਾ ਨੂੰ ਦਰਸਾਉਂਦਾ ਹੈ। ਇਸ ਨੂੰ ਵੂਲ ਮਾਰਕ ਕਹਿੰਦੇ ਹਨ। ਅਗਲੀ ਵਾਰ ਜਦੋਂ ਕਦੇ ਊਨ ਖਰੀਦੋ ਤਾਂ ਵੂਲ ਮਾਰਕ ਚਿੰਨ੍ਹ ਦੇਖਣਾ ਨਾ ਭੁੱਲਿਓ। ਇਹ ਚਿੰਨ੍ਹ ਜ਼ਰੂਰ ਦੇਖਣਾ ਕਦੇ ਵੀ ਊਨ ਤੁਸੀਂ ਖਰੀਦੋ ਤਾਂ। ਅੱਛਾ, ਇਸੇ ਤਰ੍ਹਾਂ ਤੁਸੀਂ ਕੁਝ ਵਸਤੂਆਂ ਦੀ ਪੈਕਿੰਗ ਉੱਪਰ ਹੇਠਾਂ ਦਿੱਤਾ ਚਿੰਨ੍ਹ ਵੇਖਿਆ ਹੋਣਾ। ਆਹ ਦੇਖੋ, ਇਸ ਤਰ੍ਹਾਂ ਦਾ ਚਿੰਨ੍ਹ ਦੇਖਿਆ ਹੋਣਾ, ਭਾਰਤ ਸਰਕਾਰ, ਗੌਰਮੈਂਟ, ਐਗਮਾਰਕ ਦਾ। ਆਹ ਦੇਖੋ, ਐਗਮਾਰਕ, ਠੀਕ ਹੈ। ਪਤਾ ਕਰੋ ਕਿ ਕਿਸ ਪ੍ਰਕਾਰ ਦੀਆਂ ਵਸਤੂਆਂ ਲਈ ਵਰਤਿਆ ਜਾਂਦਾ ਹੈ, ਇਹ ਕੀ ਦਰਸਾਉਂਦਾ ਹੈ। ਇਹ ਦੇਖੋ, ਹੁਣ ਆਪਾਂ ਪੜ੍ਹਾਂਗੇ।
ਇਹ ਐਗਮਾਰਕ ਕਾਹਦੇ ਲਈ ਹੁੰਦਾ ਹੈ ਤੇ ਆਹ ਕਾਹਦੇ ਲਈ ਹੁੰਦਾ? ਦੇਖੋ, ਸਭ ਤੋਂ ਪਹਿਲਾਂ ਆਪਾਂ ਪ੍ਰਸ਼ਨ ਨੰਬਰ 3 ਕੀ ਹੈ? ਪ੍ਰਸ਼ਨ ਨੰਬਰ ਆਪਣਾ 3, ਹੇਠਾਂ ਲਿਖੇ ਚਿੰਨ੍ਹਾਂ ਦਾ ਮਿਲਾਨ ਕਰੋ, ਮਿਲਾਨ ਉਸ ਵਸਤੂ ਨਾਲ ਕਰੋ ਜਿਸ ਵਸਤੂ ਦੀ ਸ਼ੁੱਧਤਾ ਦਰਸਾਉਣ ਲਈ ਉਹ ਵਰਤੇ ਜਾਂਦੇ ਨੇ। ਠੀਕ ਹੈ। ਸਭ ਤੋਂ ਪਹਿਲਾਂ ਐਗਮਾਰਕ। ਐਗਮਾਰਕ ਜਿਹੜਾ ਹੁੰਦਾ ਹੈ, ਉਹ ਮਸਾਲਿਆਂ ਦੀ ਜਾਂ ਕੋਈ ਵੀ ਚੀਜ਼, ਖਾਣ ਪੀਣ ਵਾਲੀ ਚੀਜ਼ ਹੁੰਦੀ ਹੈ, ਉਹਨੂੰ ਦਰਸਾਉਂਦਾ ਹੈ। ਠੀਕ ਹੈ। ਤੇ ਜਿਹੜਾ ਇਹਨੂੰ ਇਹ IMI, ਇਹ ਹੈ BIM, ਠੀਕ ਹੈ। ਤੇ ਹੋਲਮਾਰਕ, ਹੋਲਮਾਰਕ ਆਪਾਂ ਹੁਣੀ ਪੜ੍ਹਿਆ, ਊਨਾਂ ਲਈ ਹੁੰਦਾ ਹੈ। ਤੇ BIM ਜਿਹੜਾ ਹੈ, ਇਹ ਜਿਹੜਾ ਹੈ, ਇਹ ਸੋਨੇ ਦੀ ਸ਼ੁੱਧਤਾ ਲਈ ਹੁੰਦਾ ਹੈ, ਸੋਨਾ। ਠੀਕ ਹੈ। ਤੇ ਉਸ ਤੋਂ ਬਾਅਦ ਆਹ ਜਿਹੜਾ ਬਿਜਲੀ ਦੇ ਉਪਕਰਨਾਂ ਕਰਕੇ IMI ਜਿਹੜਾ ਮਾਰਕਾ ਹੁੰਦਾ ਹੈ। ਠੀਕ ਹੈ। IMI ਮਾਰਕਾ ਜਿਹੜਾ ਹੈ, ਉਹ ਬਿਜਲੀ ਦੇ ਉਪਕਰਨ ਲਈ ਹੁੰਦਾ ਹੈ। ਠੀਕ ਹੈ। ਤੁਸੀਂ ਇਹ ਮਾਰਕੇ ਜ਼ਰੂਰ ਦੇਖਣੇ ਨੇ। ਠੀਕ ਹੈ। ਅੱਗੇ ਦੇਖੋ ਬੱਚੋ। ਅਸੀਂ ਜਾਣ ਲਿਆ ਹੈ ਕਿ ਜੰਤੂ ਸਿੱਧੇ ਤੌਰ 'ਤੇ ਮਨੁੱਖ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਸੌਗਾਤ, ਜਿਵੇਂ ਦੁੱਧ, ਮੀਟ, ਆਂਡੇ, ਚਮੜਾ ਅਤੇ ਊਨ ਦਿੰਦੇ ਹਨ। ਕੁਝ ਲੋਕਾਂ ਦਾ ਮੁੱਖ ਕਿੱਤਾ ਦੁੱਧ ਵੇਚਣਾ ਹੈ, ਇਸ ਲਈ ਉਹ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਵੱਡੀ ਗਿਣਤੀ ਵਿੱਚ ਪਾਲਦੇ ਹਨ। ਕਈਆਂ ਦਾ ਕਿੱਤਾ ਹੁੰਦਾ ਦੁੱਧ ਵੇਚਣਾ। ਠੀਕ ਹੈ। ਕੀ ਤੁਸੀਂ ਮਦਾਰੀ ਦਾ ਤਮਾਸ਼ਾ ਦੇਖਿਆ? ਦੇਖਿਆ ਤੁਸੀਂ ਮਦਾਰੀ ਦਾ ਤਮਾਸ਼ਾ? ਬਹੁਤ ਸਾਰੇ ਹੋਰ ਲੋਕ ਜਿਵੇਂ ਜੋਗੀ ਅਤੇ ਮਦਾਰੀ ਵੀ ਆਪਣੀ ਰੋਜ਼ੀ ਰੋਟੀ ਲਈ ਜਾਨਵਰਾਂ 'ਤੇ ਨਿਰਭਰ ਕਰਦੇ ਹਨ। ਜੰਤੂ ਉਹਨਾਂ ਲਈ ਰੁਜ਼ਗਾਰ ਦਾ ਸਾਧਨ ਵੀ ਬਣਦੇ ਹਨ। ਜੰਤੂ ਆਪਣੇ ਲਈ ਰੁਜ਼ਗਾਰ ਦਾ ਸਾਧਨ ਵੀ ਬਣਦੇ ਨੇ। ਜਿਵੇਂ ਇੱਕ ਪਾਸੇ ਦੇਖੋ, ਆਹ ਜੋਗੀ ਹੈ, ਇਹ ਸੱਪ ਤੋਂ ਕੀ ਹੈ, ਆਪਦਾ ਰੁਜ਼ਗਾਰ ਚਲਾ ਰਿਹਾ। ਇੱਧਰ ਮਦਾਰੀ ਦੇਖੋ, ਇਹ ਬੰਦਰ ਨੂੰ ਨਚਾ ਕੇ ਆਪਦਾ ਰੁਜ਼ਗਾਰ ਚਲਾ ਰਿਹਾ। ਠੀਕ ਹੈ। ਅੱਗੇ ਦੇਖੋ, ਅੱਜ ਕੱਲ੍ਹ ਕਾਨੂੰਨ ਅਨੁਸਾਰ ਨਾ ਤਾਂ ਕੋਈ ਜੰਗਲੀ ਜਾਨਵਰ ਨੂੰ ਫੜ ਸਕਦਾ ਹੈ, ਨਾ ਹੀ ਰੱਖ ਸਕਦਾ ਹੈ। ਇਹ ਕਾਨੂੰਨ ਇਸ ਲਈ ਬਣਾਇਆ ਗਿਆ ਹੈ ਤਾਂ ਕਿ ਜੰਗਲੀ ਜਾਨਵਰਾਂ ਉੱਤੇ ਹੋ ਰਹੇ ਅੱਤਿਆਚਾਰਾਂ ਨੂੰ ਰੋਕਿਆ ਜਾ ਸਕੇ। ਅੱਜ ਕੱਲ੍ਹ ਬਹੁਤ ਜੰਗਲੀ ਜਾਨਵਰਾਂ 'ਤੇ ਅੱਤਿਆਚਾਰ ਹੋ ਰਿਹਾ, ਉਹਨਾਂ ਨੂੰ ਰੋਕਣ ਲਈ ਸਰਕਾਰ ਨੇ ਸਖਤ ਕਾਨੂੰਨ ਬਣਾਏ ਹੈ। ਆਵਾਜਾਈ ਅਤੇ ਢੋਆ ਢੁਆਈ ਵਿੱਚ ਜਾਨਵਰਾਂ ਦੀ ਵਿਸ਼ੇਸ਼ ਭੂਮਿਕਾ ਹੈ। ਆਵਾਜਾਈ ਲਈ ਜਾਂ ਕੋਈ ਵੀ ਸਮਾਨ ਢੋਣਾ ਹੈ, ਉਹਦੇ ਲਈ ਜਾਨਵਰਾਂ ਦੀ ਵਿਸ਼ੇਸ਼ ਭੂਮਿਕਾ ਹੈ। ਹੁਣ ਤੱਕ ਤੁਸੀਂ ਜਾਣ ਚੁੱਕੇ ਹੋ ਕਿ ਇਹ ਰੇਗਿਸਤਾਨ ਵਿੱਚ ਇਸ ਕੰਮ ਲਈ ਊਠ ਦੀ ਵਰਤੋਂ ਕੀਤੀ ਜਾਂਦੀ ਹੈ। ਹਾਥੀ ਅਤੇ ਬਲਦ ਅੱਜ ਵੀ ਬਹੁਤ ਇਲਾਕਿਆਂ ਵਿੱਚ ਸਮਾਨ ਢੋਣ ਦਾ ਕੰਮ ਕਰਦੇ ਵੇਖੇ ਜਾ ਸਕਦੇ ਹਨ। ਤੁਸੀਂ ਦੇਖਿਆ ਹੋਣਾ ਰੇਗਿਸਤਾਨ 'ਚ ਊਠ ਜਿਹੜੇ ਹੈ ਤੇ ਹੋਰ ਥਾਵਾਂ 'ਤੇ ਹਾਥੀ ਤੇ ਬਲਦ ਨੂੰ ਵੀ ਸਮਾਨ ਢੋਣ ਲਈ ਉਹਦੇ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਜਾਣਿਆ ਹੈ ਕਿ ਅਸੀਂ ਬਹੁਤ ਸਾਰੇ ਚੀਜ਼ਾਂ ਜੰਤੂਆਂ ਤੋਂ ਪ੍ਰਾਪਤ ਕਰਦੇ ਹਾਂ। ਆਓ ਇੱਕ ਸੂਚੀ ਬਣਾਈਏ ਜਿਸ ਵਿੱਚ ਜੰਤੂ ਅਤੇ ਉਹਨਾਂ ਤੋਂ ਮਿਲਣ ਵਾਲੀ ਵਸਤੂਆਂ ਲਿਖੀਏ। ਦੇਖੋ, ਇੱਕ ਪਾਸੇ ਕੀ ਹੈ? ਪ੍ਰਾਪਤ ਵਸਤੂ ਜਾਂ ਲਾਭ। ਆਪਾਂ ਨੂੰ ਜਾਂ ਤਾਂ ਕੋਈ ਵਸਤੂ ਪ੍ਰਾਪਤ ਹੁੰਦੀ ਹੈ, ਆਪਾਂ ਨੂੰ ਉਸ ਤੋਂ ਕੋਈ ਫਾਇਦਾ ਹੁੰਦਾ ਹੈ, ਤੇ ਇੱਕ ਪਾਸੇ ਜੰਤੂਆਂ ਦਾ ਨਾਮ। ਦੁੱਧ ਆਪਾਂ ਗਾਂ, ਬੱਕਰੀ ਤੇ ਮੱਝ ਤੋਂ ਮਿਲਦਾ ਹੈ। ਸ਼ਹਿਦ, ਸ਼ਹਿਦ ਦੀ ਮੱਖੀ ਤੋਂ। ਉੱਨ ਭੇਡ, ਖਰਗੋਸ਼ ਤੋਂ। ਰੇਸ਼ਮ, ਰੇਸ਼ਮ ਦੇ ਕੀੜੇ ਤੋਂ। ਤੇ ਸਵਾਰੀ ਲਈ ਘੋੜਾ ਤੇ ਊਠ ਦੀ, ਰਾਖੀ ਲਈ ਕੁੱਤਾ, ਢੋਆ ਢੁਆਈ ਲਈ ਕੋਈ ਸਮਾਨ ਢੋਣਾ ਹੈ, ਉਹਦੇ ਲਈ ਹਾਥੀ ਤੇ ਗਧਾ, ਤੇ ਆਂਡੇ ਲਈ ਮੁਰਗੀ ਤੇ ਮੀਟ ਲਈ ਬੱਕਰਾ ਤੇ ਮੁਰਗਾ। ਅਸੀਂ ਆਪਣੀਆਂ ਕਈ ਲੋੜਾਂ ਦੀ ਪੂਰਤੀ ਲਈ ਜੰਤੂਆਂ ਦੀ ਸਹਾਇਤਾ ਲੈਂਦੇ ਹਾਂ ਅਤੇ ਇਸ ਮੰਤਵ ਲਈ ਉਹਨਾਂ ਨੂੰ ਪਾਲਦੇ ਹਾਂ। ਇਸ ਲਈ ਉਹਨਾਂ ਦੀਆਂ ਜ਼ਰੂਰਤਾਂ ਜਿਵੇਂ ਭੋਜਨ, ਪਾਣੀ ਅਤੇ ਸਮੇਂ ਸਿਰ ਦਵਾਈਆਂ ਆਦਿ ਦਾ ਖਿਆਲ ਰੱਖਣਾ ਚਾਹੀਦਾ। ਇਹ ਆਪਣਾ ਕਰਤੱਵ ਬਣਦਾ, ਆਪਣੀ ਜ਼ਿੰਮੇਵਾਰੀ ਬਣਦੀ ਹੈ। ਜੰਤੂ ਵੀ ਸਜੀਵ ਹੈ, ਜੰਤੂ 'ਚ ਵੀ ਜਾਨ ਹੈ। ਸਾਡੇ ਵਾਂਗ ਵੀ ਹੀ ਉਹਨਾਂ ਨੂੰ ਵੀ ਕਈ ਰੋਗਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਵੀ ਬਿਮਾਰ ਹੁੰਦੇ ਨੇ, ਠੀਕ ਹੈ। ਇੱਕ ਮਾਹਰ ਡਾਕਟਰ, ਯਾਨੀ ਕਿ ਵੈਟਰਨਰੀ ਡਾਕਟਰ, ਜਿਹੜਾ ਜਾਨਵਰਾਂ ਦਾ, ਪਸ਼ੂਆਂ ਦਾ, ਜਿਹੜਾ ਜੰਤੂਆਂ ਦਾ ਡਾਕਟਰ ਹੁੰਦਾ ਹੈ, ਦੀ ਸਲਾਹ ਨਾਲ ਹੀ ਉਹਨਾਂ ਨੂੰ ਦਵਾਈ ਦੇਣੀ ਚਾਹੀਦੀ ਹੈ। ਜਿਵੇਂ ਆਪਾਂ ਵੀ ਡਾਕਟਰ ਤੋਂ ਪੁੱਛ ਕੇ ਦਵਾਈ ਲੈਂਦੇ, ਐਂ ਉਹਨਾਂ ਦੇ ਵੀ ਇੱਕ ਡਾਕਟਰ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਵੈਟਰਨਰੀ ਡਾਕਟਰ ਕਹਿੰਦੇ ਆ, ਉਹਨਾਂ ਤੋਂ ਹੀ ਪੁੱਛ ਕੇ ਦਵਾਈ ਦੇਣੀ ਚਾਹੀਦੀ ਹੈ। ਪ੍ਰਸ਼ਨ ਨੰਬਰ 4 ਬੱਚੋ, ਘਰ ਵਿੱਚ ਕਿਹੜੇ ਕਿਹੜੇ ਜਾਨਵਰ ਪਾਲੇ ਜਾਂਦੇ ਹਨ? ਕਿਸੇ ਇੱਕ ਬਾਰੇ ਪੰਜ ਵਾਕ ਲਿਖੋ। ਅਸੀਂ ਘਰ ਵਿੱਚ ਕੁੱਤਾ ਨੂੰ ਪਾਲ ਸਕਦੇ ਹਾਂ। ਕੁੱਤੇ ਕਈ ਤਰ੍ਹਾਂ ਦੇ ਨਸਲ, ਰੰਗ ਅਤੇ ਉਚਾਈ ਦੇ ਹੁੰਦੇ ਹਨ। ਕੁੱਤੇ ਵਫਾਦਾਰ ਹੁੰਦੇ ਹਨ ਅਤੇ ਰਾਖੀ ਕਰਦੇ ਹਨ। ਉਹ ਦੁੱਧ, ਬ੍ਰੈਡ ਅਤੇ ਮੀਟ ਖਾਂਦੇ ਹਨ। ਕੁੱਤਿਆਂ ਵਿੱਚ ਸੁੰਘਣ ਅਤੇ ਸੁਣਨ ਦੀ ਸ਼ਕਤੀ ਮਨੁੱਖ ਤੋਂ ਵੱਧ ਹੁੰਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ 5, ਭੇਡਾਂ ਤੋਂ ਇਲਾਵਾ ਹੋਰ ਕਿਹੜੇ ਜੰਤੂ ਸਾਨੂੰ ਉੱਨ ਦਿੰਦੇ ਹਨ? ਕਿਹੜੇ ਕਿਹੜੇ? ਖਰਗੋਸ਼, ਊਠ ਤੇ ਬੱਕਰੀ ਆਪਾਂ ਨੂੰ ਉੱਨ ਦਿੰਦੇ ਨੇ। ਅਸੀਂ ਹੁਣ ਤੱਕ ਜਾਣ ਚੁੱਕੇ ਹਾਂ ਕਿ ਜੰਤੂ ਮਨੁੱਖ ਦੇ ਬਹੁਤ ਜੰਤੂ ਮਨੁੱਖ ਦੇ ਬਹੁਤ ਵਧੀਆ ਅਤੇ ਵਫਾਦਾਰ ਸਾਥੀ ਹਨ। ਇਹਨਾਂ ਤੋਂ ਸਾਨੂੰ ਬਹੁਤ ਸਾਰੀਆਂ ਵਸਤੂਆਂ ਸੌਗਾਤ ਦੇ ਰੂਪ ਵਿੱਚ ਮਿਲਦੀਆਂ ਹਨ। ਜੰਤੂ ਨਾ ਕੇਵਲ ਸਿੱਧੇ ਤੌਰ 'ਤੇ ਮਨੁੱਖ ਨੂੰ ਕਈ ਪਦਾਰਥ ਉਪਲਬਧ ਕਰਾਉਂਦੇ ਹਨ, ਸਗੋਂ ਆਪਣੇ ਮਨਮੋਹਕ ਰੂਪ ਅਤੇ ਪਿਆਰੀਆਂ ਆਵਾਜ਼ਾਂ ਨਾਲ ਸਾਡੇ ਵਾਤਾਵਰਨ ਦੀ ਸੁੰਦਰਤਾ ਨੂੰ ਵੀ ਵਧਾਉਂਦੇ ਹਨ। ਆਓ ਇਸ ਸੰਬੰਧੀ ਇੱਕ ਕਵਿਤਾ ਪੜ੍ਹੀਏ। ਕੀ ਕਹਿ ਰਹੇ ਕਿ ਜੀਵ ਜੰਤੂ ਆਪਾਂ ਨੂੰ ਸਿੱਧੇ ਤੌਰ 'ਤੇ ਬਹੁਤ ਸਾਰੀ ਚੀਜ਼ਾਂ ਆਪਾਂ ਨੂੰ ਉਪਲਬਧ ਕਰਾਉਂਦੇ ਨੇ ਅਤੇ ਇਸ ਕਰਕੇ ਆਪਾਂ ਉਹਨਾਂ ਨੂੰ ਪਾਲਦੇ ਹਾਂ, ਠੀਕ ਹੈ। ਇਹਦੇ ਇਲਾਵਾ ਜੀਵ ਜੰਤੂ ਕੀ ਕਰਦੇ ਨੇ? ਆਪਦੀ ਜਿਹੜੀ ਮਨਮੋਹਕ ਰੂਪ ਹੈ, ਉਹਨਾਂ ਦਾ ਰੂਪ, ਰੰਗ, ਆਵਾਜ਼, ਇਸ ਕਰਕੇ ਸਾਡਾ ਵਾਤਾਵਰਨ ਵਿੱਚ ਵੀ ਸੁੰਦਰਤਾ ਵੱਧਦੀ ਹੈ, ਠੀਕ ਹੈ। ਆਹ ਕਵਿਤਾ, ਇੱਕ ਕਵਿਤਾ ਪੜ੍ਹਦੇ ਹਾਂ। ਕੋਇਲ ਦੀ ਕੂਕ ਬੜੀ ਪਿਆਰੀ ਸਾਥੀਓ, ਚਿੜੀਆ ਦੀ ਚੀਂ ਚੀਂ ਲੱਗੇ ਪਿਆਰੀ ਸਾਥੀਓ। ਗੜਗੜ ਹੋਵੇ ਜਦ ਬੱਦਲਾਂ ਦਾ ਸ਼ੋਰ ਜੀ, ਪੈਲਾਂ ਪਾਉਂਦਾ ਛਮ ਛਮ ਦੇਖੋ ਮੋਰ ਜੀ। ਤੁਰੇ ਜਿਵੇਂ ਕਿਸੇ ਰਾਜੇ ਦੀ ਸਵਾਰੀ ਸਾਥੀਓ, ਕੋਇਲ ਦੀ ਕੂ ਬੜੀ ਪਿਆਰੀ ਸਾਥੀਓ। ਅੱਗੇ ਦੇਖੋ ਬੱਚੋ, ਸ਼ੇਰ ਰਾਜਾ ਬੜਾ ਹੀ ਖੂੰਖਾਰ ਲੱਗਦਾ, ਕੰਬਦੇ ਨੇ ਥਰ ਥਰ ਜਦੋਂ ਗੱਜਦਾ। ਡਾਢਾ ਬੜਾ ਇਹ ਤਾਂ ਸ਼ਿਕਾਰੀ ਸਾਥੀਓ, ਕੋਇਲ ਦੀ ਕੂਕ ਬੜੀ ਪਿਆਰੀ ਸਾਥੀਓ। ਅੱਗੇ ਦੇਖੋ ਬੱਚੋ, ਸੋਹਣੇ ਸੋਹਣੇ ਫੁੱਲਾਂ ਉੱਤੇ ਬੈਠੀ ਤਿਤਲੀ, ਕਰਦੇ ਗੁੰਜਾਰ ਭੌਰੇ ਪਾਉਣ ਕਿੱਕਲੀ। ਝੂਮੇ ਜਦ ਫੁੱਲਾਂ ਦੀ ਕਿਆਰੀ ਸਾਥੀਓ, ਕੋਇਲ ਦੀ ਕੂਕ ਬੜੀ ਪਿਆਰੀ ਸਾਥੀਓ। ਇਹਨਾਂ ਦੀ ਸੁਰੱਖਿਆ ਨੂੰ ਫਰਜ਼ ਜਾਣੀਏ, ਤਾਂ ਕਿ ਸਦਾ ਲਈ ਇਹਨਾਂ ਦਾ ਆਨੰਦ ਮਾਣੀਏ। ਪਾ ਕੇ ਪੱਕੀ ਕੁਦਰਤ ਨਾਲ ਯਾਰੀ ਸਾਥੀਓ, ਬੰਨ੍ਹ ਲਿਓ ਪੱਲੇ ਗੱਲ ਇਹ ਮਿਆਰੀ ਸਾਥੀਓ। ਕਰ ਲਿਓ ਅੱਜ ਤੋਂ ਤਿਆਰੀ ਸਾਥੀਓ। ਠੀਕ ਹੈ, ਕੋਇਲ ਦੀ ਕੂਕ ਬੜੀ ਪਿਆਰੀ ਸਾਥੀਓ। ਠੀਕ ਹੈ ਬੱਚੋ, ਅੱਗੇ ਦੇਖੋ, ਯਾਦ ਰੱਖਣ ਯੋਗ ਗੱਲਾਂ। ਕੁੱਤਾ ਭੇਡਾਂ ਬੱਕਰੀਆਂ ਦੇ ਵੱਡੇ ਇੱਜੜ ਦੀ ਰਾਖੀ ਕਰ ਸਕਦਾ ਹੈ। ਪੁਲਾੜ ਵਿੱਚ ਸਭ ਤੋਂ ਪਹਿਲਾਂ ਜਾਣ ਵਾਲਾ ਜਾਨਵਰ ਲਾਈਕਾ ਨਾਂ ਦੀ ਕੁੱਤੀ ਸੀ। ਅੰਗੋਰਾ ਨਸਲ ਦੇ ਖਰਗੋਸ਼ ਦੀ ਊਨ ਬਹੁਤ ਮੁਲਾਇਮ ਹੁੰਦੀ ਹੈ। ਪਸ਼ਮੀਨਾ ਊਨ ਹਿਮਾਲਿਆ ਵਿੱਚ ਮਿਲਣ ਵਾਲੀ ਪਸ਼ਮੀਨਾ ਨਸਲ ਦੀ ਬੱਕਰੀ ਤੋਂ ਮਿਲਦੀ ਹੈ। ਕਾਨੂੰਨ ਅਨੁਸਾਰ ਕਿਸੇ ਜੰਗਲੀ ਜਾਨਵਰ ਨੂੰ ਫੜਨ ਜਾਂ ਘਰ ਵਿੱਚ ਰੱਖਣ ਦੀ ਮਨਾਹੀ ਹੈ। ਠੀਕ ਹੈ, ਆਪਾਂ ਨਹੀਂ ਰੱਖ ਸਕਦੇ। ਪ੍ਰਸ਼ਨ ਨੰਬਰ 6, ਖਾਲੀ ਥਾਵਾਂ ਭਰੋ। ਜੋਗੀ ਅਤੇ ਮਦਾਰੀ ਰੋਜ਼ੀ ਰੋਟੀ ਲਈ ਜੰਤੂਆਂ 'ਤੇ ਨਿਰਭਰ ਕਰਦੇ ਹਨ। ਜਾਨਵਰਾਂ ਨੂੰ ਮਾਰਨ ਵਾਲਿਆਂ ਨੂੰ ਸ਼ਿਕਾਰੀ ਕਹਿੰਦੇ ਹਨ। ਕੁੱਤਾ ਜ਼ਮੀਨ ਦੇ ਲਗਭਗ 40 ਫੁੱਟ ਹੇਠਾਂ ਦੀ ਗੰਧ ਪਛਾਣ ਸਕਦਾ ਹੈ।
ਅੰਗੋਰਾ ਨਸਲ ਦੇ ਖਰਗੋਸ਼ ਤੋਂ ਪ੍ਰਾਪਤ ਊਨ ਦੇ ਰੇਸ਼ੇ ਬਹੁਤ ਮੁਲਾਇਮ ਹੁੰਦੇ ਹੈ। ਵੂਲ ਮਾਰਕ ਊਨ ਦੀ ਸ਼ੁੱਧਤਾ ਦਰਸਾਉਂਦਾ ਹੈ। ਠੀਕ ਹੈ ਬੱਚੋ, ਪ੍ਰਸ਼ਨ ਨੰਬਰ 7, ਆਵਾਜਾਈ ਅਤੇ ਢੋਆ ਢੁਆਈ ਵਿੱਚ ਜਾਨਵਰਾਂ ਦੀ ਕੀ ਭੂਮਿਕਾ ਹੈ? ਆਵਾਜਾਈ ਅਤੇ ਢੋਆ ਢੁਆਈ ਵਿੱਚ ਜਾਨਵਰਾਂ ਦੀ ਵਿਸ਼ੇਸ਼ ਭੂਮਿਕਾ ਹੈ। ਘੋੜਾ, ਬਲਦ, ਊਠ, ਹਾਥੀ ਆਦਿ ਦੀ ਵਰਤੋਂ ਨਾਲ ਮਾਲ ਦੀ ਢੋਆ ਢੁਆਈ ਕੀਤੀ ਜਾਂਦੀ ਹੈ ਅਤੇ ਟਾਂਗਿਆਂ, ਗੱਡੀਆਂ ਵਿੱਚ ਜਾਨਵਰਾਂ ਦੀ ਸਹਾਇਤਾ ਨਾਲ ਲੋਕ ਆਵਾਜਾਈ। ਪ੍ਰਸ਼ਨ ਨੰਬਰ 8 ਬੱਚੋ, ਸਾਨੂੰ ਜਾਨਵਰਾਂ ਦੀਆਂ ਕਿਹੜੀਆਂ ਜ਼ਰੂਰਤਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਦੇਖੋ ਬੱਚੋ, ਸਾਨੂੰ ਜਾਨਵਰਾਂ ਦੀ ਹਰ ਤਰ੍ਹਾਂ ਦੀ ਜ਼ਰੂਰਤਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਉਹਨਾਂ ਲਈ ਰਿਹਾਇਸ਼ੀ, ਯਾਨੀ ਕਿ ਰਿਹਾਇਸ਼ ਲਈ, ਉਹਨਾਂ ਲਈ ਰਹਿਣ ਲਈ, ਖਾਣ ਪੀਣ ਦੀ, ਦਵਾਈਆਂ ਦਾ, ਟੀਕੇ ਦਾ, ਕੋਈ ਵੀ ਬਿਮਾਰੀ ਹੁੰਦੀ ਹੈ ਤੇ ਆਦਿ, ਗਰਮੀ ਤੋਂ, ਸਰਦੀ ਤੋਂ, ਵਰਖਾ ਆਦਿ ਤੋਂ ਬਚਾਉਣਾ ਚਾਹੀਦਾ ਹੈ। ਠੀਕ ਹੈ ਬੱਚੋ, ਪ੍ਰਸ਼ਨ ਨੰਬਰ 9 ਦੇਖੋ, ਜਾਨਵਰਾਂ ਦੀ ਰੱਖਿਆ ਲਈ ਕਾਨੂੰਨ ਕਿਉਂ ਬਣਾਏ ਜਾਂਦੇ ਹਨ? ਕਿਉਂ ਬਣਾਏ ਜਾਂਦੇ ਨੇ? ਜੇਕਰ ਜਾਨਵਰਾਂ ਦੀ ਰੱਖਿਆ ਲਈ ਕਾਨੂੰਨ ਨਹੀਂ ਬਣਾਏ ਜਾਣਗੇ ਤਾਂ ਲੋਕ ਇਹਨਾਂ ਨੂੰ ਆਪਣੇ ਲਾਭ ਲਈ ਮਾਰ ਦੇਣਗੇ ਤੇ ਧਰਤੀ ਤੇ ਵਾਤਾਵਰਨ ਵਿੱਚ ਅਸੰਤੁਲਨ ਹੋ ਜਾਵੇਗਾ, ਭੋਜਨ ਲੜੀ ਟੁੱਟ ਜਾਵੇਗੀ ਅਤੇ ਦੁਨੀਆ ਦਾ ਨਾਸ ਹੋ ਜਾਵੇਗਾ। ਭੋਜਨ ਲੜੀ ਕੀ ਹੁੰਦੀ ਹੈ ਬੱਚੋ? ਜਿਵੇਂ ਤੁਸੀਂ ਦੇਖਿਆ ਹੋਣਾ, ਮੈਂ ਕਿਹਾ ਕਿ ਇੱਕ ਆਪਾਂ ਹੀ ਲਾ ਲਓ, ਆਪਾਂ ਕੀ ਖਾਂਦੇ ਹਾਂ? ਜਿਵੇਂ ਪੇੜ ਪੌਦੇ, ਪੇੜ ਪੌਦੇ ਤੋਂ ਸਬਜ਼ੀ, ਪੇੜ ਪੌਦੇ ਤੋਂ ਕੀ ਹੋਊਗਾ? ਪੇੜ ਪੌਦੇ ਜੇ ਕਿੱਥੋਂ ਆਉਣਗੇ ਅੱਗੇ? ਜਿਹੜੇ ਜੀਵ ਜੰਤੂ ਹੁੰਦੇ ਨੇ, ਉਹ ਇੱਕ ਲੜੀ ਹੁੰਦੀ ਹੈ। ਜੀਵ ਜੰਤੂ ਜਦੋਂ ਆਪਣਾ ਮਲ ਤਿਆਗ ਕਰਦੇ ਨੇ, ਉਸ ਤੋਂ ਖਾਦ ਬਣਦੀ ਹੈ। ਉਹ ਖਾਦ ਬਣਦੀ ਹੈ, ਉਸ ਤੋਂ ਫਿਰ ਪੌਦੇ ਤਿਆਰ ਹੁੰਦੇ ਨੇ। ਫਿਰ ਪੌਦਿਆਂ ਨੂੰ ਆਪਾਂ ਖਾਂਦੇ ਹਾਂ। ਫਿਰ ਮਲ ਤਿਆਗ ਹੋਊਗਾ, ਫਿਰ ਖਾਦ ਬਣੂਗੀ, ਫਿਰ ਪੌਦੇ ਲੱਗਣਗੇ। ਇਹ ਇੱਕ ਚੱਕਰ ਹੁੰਦਾ ਹੈ। ਇਸੇ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਇੱਕ ਚੱਕਰ ਹੋਰ ਮੈਂ ਬਣਾ ਕੇ ਦਿਖਾਉਂਦਾ ਤੁਹਾਨੂੰ। ਜਿਵੇਂ ਇੱਕ ਪੱਤੇ ਨੂੰ ਇੱਕ ਕੀੜਾ ਖਾਂਦਾ ਹੈ, ਠੀਕ ਹੈ। ਕੀੜੇ ਨੂੰ ਡੱਡੂ ਖਾ ਜੂਗਾ, ਡੱਡੂ ਨੂੰ ਸੱਪ ਖਾ ਜੂਗਾ, ਠੀਕ ਹੈ। ਇਹ ਲੜੀ ਹੁੰਦੀ ਹੈ, ਭੋਜਨ ਲੜੀ ਹੁੰਦੀ ਹੈ, ਇਹ ਟੁੱਟ ਜੂਗੀ। ਜੇ ਮੰਨ ਲਓ ਮੈਂ ਕਹਿੰਦਾ ਕੀੜੇ ਹੀ ਸਾਰੇ ਖਤਮ ਹੋ ਗਏ ਤਾਂ ਕੀ ਹੋਊਗਾ? ਪੱਤੇ ਨੂੰ ਜਿਹੜੇ ਕੀੜੇ ਹੀ ਮੰਨ ਲਓ ਖਤਮ ਹੋ ਗਏ ਤਾਂ ਪੱਤੇ ਨੂੰ ਕੌਣ ਖਾਊਗਾ? ਕੋਈ ਨਹੀਂ ਖਾਊਗਾ। ਪੱਤੇ ਵੱਧ ਜਾਣਗੇ, ਬਹੁਤ ਜ਼ਿਆਦਾ ਹੋ ਜਾਣਗੇ ਤੇ ਪੱਤੇ ਨੂੰ ਕੀੜੇ ਨਹੀਂ ਖਾਣਗੇ। ਡੱਡੂ ਜਿਹੜਾ ਹੈ, ਉਹਨੂੰ ਕੀੜੇ ਨਹੀਂ ਮਿਲਣਗੇ ਤਾਂ ਡੱਡੂ ਮਰ ਜੂਗਾ। ਜੇ ਸੱਪ ਨੂੰ ਡੱਡੂ ਮਰ ਗਏ ਸਾਰੇ ਤਾਂ ਸੱਪ ਨੂੰ ਡੱਡੂ ਨਹੀਂ ਮਿਲਣਗੇ ਤਾਂ ਸੱਪ ਮਰ ਜਾਣਗੇ। ਇਹ ਭੋਜਨ ਲੜੀ ਜੇ ਟੁੱਟ ਗਈ ਤਾਂ ਕੀ ਹੋ ਜਾਏਗਾ? ਦੁਨੀਆ ਦਾ ਨਾਸ ਹੋ ਜਾਊਗਾ। ਠੀਕ ਹੈ ਬੱਚੋ, ਓਕੇ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Thank you.